ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ 18 ਜਨਵਰੀ 2025 ਨੂੰ ਜਿਹੜਾ ਪੇਪਰ ਆਇਆ ਬੇਟਾ, ਉਹ ਕਰਦੇ ਪਏ ਆ। 48 ਨੰਬਰ ਸਵਾਲ ਤੇ ਆ ਗਏ ਬੇਟਾ ਗਣਿਤ ਦੇ। ਕਹਿੰਦਾ, ਹੇਠ ਲਿਖੀਆਂ ਵਿੱਚੋਂ ਉਹ ਕਿਹੜੀ ਸੰਖਿਆ ਜੋ ਹਮੇਸ਼ਾ ਹਰੇਕ ਅਭਾਜ ਸੰਖਿਆ ਦਾ ਇੱਕ ਗੁਣਨਖੰਡ ਹੁੰਦੀ ਹੈ? ਤਾਂ ਬੇਟਾ, ਅਭਾਜ ਸੰਖਿਆ ਦਾ ਗੁਣਨਖੰਡ ਤਾਂ ਕੇਵਲ ਅਤੇ ਕੇਵਲ ਇੱਕ ਹੀ ਹੁੰਦਾ ਹੈ, ਠੀਕ ਹੈ। ਇੱਕ ਸਾਰੀਆਂ ਸੰਖਿਆਵਾਂ ਦਾ ਗੁਣਨਖੰਡ ਹੁੰਦਾ ਆ, ਭਾਜ ਦਾ ਵੀ ਅਭਾਜ ਦਾ ਵੀ ਹੁੰਦਾ, ਪਰ ਇਹਨੇ ਥੋੜਾ ਜਿਹਾ ਘੁਮਾ ਕੇ ਸਵਾਲ ਪੁੱਛ ਲਿਆ। ਤਾਂ ਅਭਾਜ ਸੰਖਿਆ ਦਾ ਸੰਖਿਆ ਇੱਕ ਹੈ ਜਿਹੜੀ ਹਮੇਸ਼ਾ ਗੁਣਨਖੰਡ ਹੁੰਦੀ ਹੈ, ਠੀਕ ਹੈ। ਤਾਂ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 49। ਕਹਿੰਦਾ, ਭਾਗ ਦੇ ਪ੍ਰਸ਼ਨ ਵਿੱਚ ਭਾਜਕ 51, ਭਾਗਫਲ 16 ਤੇ ਸ਼ੇਸ਼ਫਲ 27 ਹੈ, ਤਾਂ ਲਾਭ ਅੰਸ਼। ਅਸਲ ਦੇ ਵਿੱਚ ਬੇਟਾ ਇਹਦੇ ਵਿੱਚ ਉਹਨੇ ਪੁੱਛਿਆ ਵੀ ਭਾਜ ਸੰਖਿਆ ਪੁੱਛੀ ਹੈ ਵੀ ਇਹਦੇ ਵਿੱਚ ਕੀ ਹੁੰਦਾ ਆ ਬੇਟਾ, ਭਾਜ ਬਰਾਬਰੇ, ਇਹਦਾ ਫਾਰਮੂਲਾ ਕੀ ਹੁੰਦਾ? ਭਾਜ ਬਰਾਬਰੇ ਭਾਜਕ ਗੁਣਾ ਭਾਜਫਲ ਜਮਾ ਬਾਕੀ। ਅਸਲ ਦੇ ਵਿੱਚ ਬੇਟਾ ਆਹ ਭਾਜ ਪੁੱਛੀ ਆ ਉਹਨੇ, ਠੀਕ ਹੈ। ਭਾਜਕ 51 ਗੁਣਾ ਭਾਗਫਲ 16 ਤੇ ਬਾਕੀ 27 ਹੈ। ਲਓ ਬੇਟਾ, ਇਹ ਜਮਾ 27 ਕਰ ਦਾਂਗੇ। ਪਹਿਲਾਂ ਗੁਣਾ ਕਰਾਂਗੇ ਅਕੋਰਡਿੰਗ ਟੂ 16 ਏਕਮ 16, 16 5 80 ਤੇ 1 81, 816 ਬਣ ਗਏ ਬੇਟਾ। ਤਾਂ ਜਮਾ 27, ਤਾਂ 816 ਜਮਾ 27, 16 ਦੇ ਵਿੱਚ, 816 ਦੇ ਵਿੱਚ 27 ਜੋੜ ਦਵਾਂਗੇ ਤਾਂ ਇਹ ਬਣ ਜੂਗਾ ਬੇਟਾ 843, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਪਏ ਹਾਂ। A1 843 ਦਿੰਦਾ ਪਿਆ, A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 50। ਸਵਾਲ ਨੰਬਰ 50 ਦੇ ਵਿੱਚ ਵੀ ਬੇਟਾ ਥੋੜਾ ਜਿਹਾ ਟੈਕਨੀਕਲ ਸਵਾਲ ਪਾਇਆ ਹੋਇਆ ਉਹਨੇ। ਤਾਂ ਇਹਦੇ ਵਿੱਚ ਬੇਟਾ ਇਹ ਜੋੜਦੇ ਆਪਾਂ ਦਸ਼ਮਲਵ ਲਾ ਲਵਾਂਗੇ। ਪਹਿਲਾ 3 ਤਾਂ ਇਦਾਂ ਹੀ ਆ ਗਿਆ, ਠੀਕ ਹੈ ਬੇਟਾ। ਆ 3/100 ਦਾ ਮਤਲਬ ਡੈਸੀਮਲ ਏਕੇ ਨਾਲ ਜਿੰਨੀਆਂ ਬਿੰਦੀਆਂ ਉਨੇ ਹੱਥ ਖੱਬੇ ਹੱਥ ਚਲਾ ਜਾਊਗਾ। ਜੇਕਰ ਕਿਤੇ ਨਹੀਂ ਡੈਸੀਮਲ ਗਿਣਦੇ ਤਾਂ ਇੱਥੇ ਬਣਦੇ ਆ, ਤਾਂ ਦਸ਼ਮਲਵ 03, ਕਿਉਂਕਿ ਡੈਸੀਮਲ ਇੱਥੋਂ ਆ ਦੋ ਹੱਥ ਐ ਨੂੰ ਚਲਾ ਗਿਆ, ਠੀਕ ਹੈ। ਜਮਾ ਆ ਬੇਟਾ ਡੈਸੀਮਲ ਕਿੱਥੇ ਜਾਊਗਾ? 1, 2, 3, ਤਿੰਨ ਹੱਥ ਐ ਨੂੰ ਚੱਲ ਜਾਊਗਾ। ਇੱਕ ਤਾਂ ਤੀਆ ਆ ਗਿਆ, ਦੂਜੀ 0, ਤੀਜੀ 0 ਤੇ ਇੱਥੇ ਡੈਸੀਮਲ ਲੱਗ ਗਿਆ ਦਸ਼ਮਲਵ 003। ਫੇਰ ਬੇਟਾ ਨੈਕਸਟ, ਫੇਰ ਇੱਥੇ ਫੇਰ ਦਸ਼ਮਲਵ ਕਿੰਨੇ ਹੱਥ? 1, 2, 3, 4, 5, 6, 6 ਹੱਥ ਦਸ਼ਮਲਵ ਐ ਨੂੰ ਤੁਰੂਗਾ। ਇੱਕ ਤਾਂ ਤੀਆ ਆ ਗਿਆ ਬੇਟਾ, ਤਾਂ 2, 3, 4, 5 ਤੇ 6। ਤੀਏ ਦੇ ਨਾਲ ਕਿੰਨੀਆਂ ਬਿੰਦੀਆਂ ਲੱਗ ਗਈਆਂ? ਪੰਜ ਬਿੰਦੀਆਂ, ਕਿਉਂਕਿ ਥੱਲੇ 6 ਹੈਗੀਆਂ। ਤਾਂ ਇਹ ਆ ਬਣ ਗਿਆ ਦਸ਼ਮਲਵ ਪੰਜ ਬਿੰਦੀਆਂ 3। ਹੁਣ ਬੇਟਾ ਅਸੀਂ ਇਹਨੂੰ ਜੋੜ ਦਵਾਂਗੇ। ਜੇ ਕਿਤੇ ਦਸ਼ਮਲਵ ਨਹੀਂ ਤਾਂ ਇੱਥੇ 3 ਦਸ਼ਮਲਵ 0 ਜਮ੍ਹਾਂ ਦਸ਼ਮਲਵ 03 ਜਮ੍ਹਾਂ ਦਸ਼ਮਲਵ 003 ਜਮ੍ਹਾਂ ਦਸ਼ਮਲਵ 24503, ਦਸ਼ਮਲਵ 1234503। ਠੀਕ ਹੈ ਬੇਟਾ, ਤਾਂ ਇਹਨੂੰ ਬੇਟਾ ਅਸੀਂ ਜੋੜ ਦਿੰਨੇ ਆ। ਤਾਂ ਜਦੋਂ ਅਸੀਂ ਜੋੜਾਂਗੇ, 3 ਦੇ 3 ਆ ਗਏ, 0 ਦੀ 0, 0 ਦੀ 0, ਆਹ 3 ਦੇ 3 ਆ ਗਏ ਬੇਟਾ, ਆਹ 3 ਦੇ ਵੀ 3 ਆ ਗਏ। ਠੀਕ ਹੈ ਬੇਟਾ, ਇੱਥੇ 0 ਲੱਗ ਗਈ, ਇੱਥੇ ਦਸ਼ਮਲਵ ਤੇ ਇੱਥੇ 3। ਉੱਤਰ ਕਿੰਨਾ ਆ ਗਿਆ? 3.033003। ਤਾਂ ਆਪਾਂ ਇਹ ਦੇਖਦੇ ਹਾਂ, 3.0300, 3.033003। ਆ B1 ਆ ਬੇਟਾ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ। ਠੀਕ ਆ, ਆ ਦੇਖੋ, B1 ਨੂੰ ਹੀ ਅਸੀਂ ਕੱਢਿਆ, 3.033003, 3.033003। ਠੀਕ ਹੈ ਬੇਟਾ, ਤਾਂ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਸਵਾਲ ਨੰਬਰ 51। ਕਹਿੰਦਾ ਸ਼ਾਮ 6 ਵਜੇ ਘੰਟੇ ਤੇ ਮਿੰਟ ਦੀਆਂ ਸੂਈਆਂ ਦੇ ਵਿਚਕਾਰ ਬਣਿਆ ਕੋਣ ਹੈ। ਇਹਦੇ ਵਿੱਚ ਬੇਟਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸ਼ਾਮ 6 ਵਜੇ, 6 ਵਜੇ ਘੰਟੇ ਵਾਲੀ ਸੂਈ ਹੈ ਜਿਹੜੀ ਬੇਟਾ, ਉਹ ਕਿੱਥੇ ਹੋਊਗੀ? ਘੰਟੇ ਵਾਲੀ ਸੂਈ ਬੇਟਾ ਇੱਥੇ ਹੋਊਗੀ 12 ਤੇ। ਠੀਕ ਹੈ, ਆਹ ਸੈਂਟਰ ਹੋ ਗਿਆ, ਤੇ ਮਿੰਟਾਂ ਵਾਲੀ ਸੂਈ ਹੈ ਜਿਹੜੀ ਉਹ ਥੱਲੇ 6 ਤੇ ਹੋਊਗੀ। 12, 3, 6, 9, ਇਸ ਤਰ੍ਹਾਂ ਹੁੰਦੀ ਹੈ ਨਾ ਘੜੀ ਦੇ ਵਿੱਚ। ਤਾਂ ਬੇਟਾ ਆ ਉੱਪਰ 12 ਆ ਇੱਥੇ, ਤੇ ਆ ਸਿੱਧੀ ਰੇਖਾ ਬਣ ਗਈ ਨਾ ਸੂਈਆਂ ਦੇ ਵਿਚਕਾਰ। ਤਾਂ ਸਿੱਧੀ ਰੇਖਾ ਦੇ ਵਿੱਚ ਕੋਣ ਕਿਹੜਾ ਕੋਣ ਬਣਦਾ? 180 ਡਿਗਰੀ ਦਾ ਕੋਣ ਬਣਦਾ, ਜਿਹਨੂੰ ਅਸੀਂ ਸਰਲ ਕੋਣ ਕਹਿੰਦੇ ਆ। ਤਾਂ ਕਹਿੰਦਾ ਕਿਹੜਾ ਕੋਣ ਬਣੂਗਾ? ਸਰਲ ਕੋਣ। 51 ਨੰਬਰ ਦਾ D1 right answer ਆਊਗਾ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 51। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।